ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ, ਪਹਿਲਾ ਸੂਆ ਵਹਿੜ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਵੱਛੀ ਆ ਛੋਟੀ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਹੈ। ਨੇੜੇ ਪਿੰਡ ਬਾਈ ਮਾਛੀਕੇ ਰਹਿ ਜਾਂਦਾ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੀ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ, ਸਭ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਮੇਰਾ ਨਾਮ ਜੱਗਾ। ਮੇਰਾ ਨਾਮ ਮੋਬਾਈਲ ਨੰਬਰ ਹੈਗਾ ਜੀ 98140 39101।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇਖਦੇ ਆ, ਆਪਣੇ ਘਰ ਦੀ ਹੈ?
ਇਹ ਜੀ ਹਾਂਜੀ, ਆਪਣੀ ਘਰੇਲੂ ਹੀ ਆ ਜੀ ਇਹ।
ਠੀਕ ਹੈ ਬਾਈ, ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲੇ ਸੂਏ ਸੂਣਾ ਜੀ ਇਹ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਜੀ 8 ਤਰੀਕ ਨੂੰ ਦਿਨ ਪੂਰੇ ਆ।
8 ਤਰੀਕ ਨੂੰ ਦਿਨ ਪੂਰੇ ਆ। ਕੀ ਰਿਕਾਰਡ ਆ ਵੈਸੇ ਇਹਦੀ ਮਾਂ ਦਾ?
ਇਹਦੀ ਮਾਂ ਦਾ ਜੀ 25-26 ਲੀਟਰ ਦੁੱਧ ਦਿੱਤਾ ਗਾ।
ਦਿੱਤਾ ਵਾ, ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਜੀ ਇਹਦਾ 72,000 ਰੁਪਏ।
ਮਾਣ ਤਾਨ ਹੋ ਜਾਵੇ?
ਹਾਂਜੀ ਹਾਂਜੀ।
ਮੁੱਲ 72,000 ਰੁਪਇਆ, ਮਾਣ ਤਾਨ ਜ਼ਰੂਰ ਹੋ ਜੂ। ਫੇਸ ਚੰਗਾ, ਰੰਗ ਰੂਪ ਚੰਗਾ, ਜਾਤ ਬਰੀਡ ਫੁੱਲ ਆ ਬਾਈ, ਤੇ ਕੱਦ ਵੀ ਫੁੱਲ ਆ। ਚੰਗੀ ਆ ਬੜ ਸੁਨੱਖੀ ਆ, ਥਣ ਲੇਵਾ ਵੀ ਚੰਗਾ, ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਅਡਰ ਵੀ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਨੇ ਕਮਾਲ ਦੀ ਤਿਆਰ ਕਰਨੀ ਆ। ਬਾਕੀ ਇਹਦੀ ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ ਹੈਗਾ। ਦੰਦਾਂ 'ਚ ਹੀ ਆ ਬਾਈ?
ਹਾਂਜੀ ਹਾਂਜੀ, ਚੌਗੀ ਹੈ।
ਚੌਗੀ ਆ, ਚਾਰ ਦੰਦ ਆ ਬਾਈ ਮੂੰਹੋਂ, ਤੋਰਾ ਤਾਰਾ ਕਮਾਲ, ਕੱਦ ਵਿੱਡ ਫੁੱਲ, ਚੰਗੀ ਆ ਬਾਈ ਵਹਿੜ। ਮੁੱਲ ਜਾਇਜ਼ ਆ 72,000 ਰੁਪਇਆ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਫੇਸ ਦੇਖੋ ਬਈ, ਨਾਸਾਂ ਨੂਸਾਂ ਗੁਲਾਬੀ ਆ, ਜਾਤ ਬਰੀਡ ਫੁੱਲ ਚੰਗੀ ਆ, ਛੋਟਾ ਕੰਨ ਲੱਗਿਆ ਤੇ ਥਣ ਬੜਾ ਕਮਾਲ ਦਾ ਤਿਆਰ ਕਰ ਦਿੰਦੀ ਆ। ਮੁੱਠੀ ਵਾਲਾ ਥਣ ਕਰਮ ਵਾਲੀ ਨੇ ਤਿਆਰ ਕਰ ਲੈਣਾ, ਅਡਰ ਬਹੁਤ ਚੰਗਾ ਗਾ।
ਠੋਸ ਆ ਜੀ, ਵਧੀਆ ਦੁੱਧ 22-23 ਲੀਟਰ ਕੱਢੂਗੀ।
ਹਾਂ ਠੀਕ ਹੈ ਬਾਈ, ਓਕੇ। ਅੱਗੇ ਬਾਈ ਵੱਛੀ, ਕਿੰਨੀ ਕੁ ਉਮਰ ਆ ਵੱਛੀ ਦੀ ਬਾਈ?
ਵੱਛੀ ਦੀ 3 ਮਹੀਨੇ ਦੀ ਵੱਛੀ ਹੈ ਜੀ।
3 ਮਹੀਨਿਆਂ ਦੀ ਹੈ, ਠੀਕ ਹੈ। ਕੀ ਰਿਕਾਰਡ ਹੈ ਇਹਦੀ ਮਾਂ ਦਾ?
ਇਹਦੀ ਰਿਕਾਰਡ ਹੀ ਆਪਣੇ ਕੋਲੇ ਆ ਗਾਂ ਖੜੀ ਆ, ਇਹਦੀ ਵੱਛੀ ਆ, 32 ਲੀਟਰ ਦੁੱਧ।
ਆਹ ਗਊ ਦੀ ਵੱਛੀ ਹੈ?
ਹਾਂਜੀ, ਇਹ ਹੇਠਾਂ ਸੀ। ਤੇ ਹੁਣ ਇਹਦੀ ਵੱਛੀ ਆ 3 ਮਹੀਨਿਆਂ ਦੀ ਹੈਗੀ, ਇਹ ਸੇਲ ਕਰਨੀ ਹੈ ਜੀ।
3 ਮਹੀਨਿਆਂ। ਠੀਕ ਆ ਬਾਈ।
ਹਾਂਜੀ।
ਕਿਹੜੇ ਟੀਕੇ ਦੀ ਹੈ, ਪਤਾ ਕੁਛ?
ਨਹੀਂ, ਆਪਾਂ ਟੀਕੇ ਦਾ ਨਹੀਂ ਜੀ ਇਹਦਾ ਕੋਈ ਡਿਟੇਲ ਦਾ ਆਪਾਂ ਨੂੰ ਪਤਾ, ਜਾਣੀ ਆ ਗਾਂ ਆਪਣੀ ਇਹਦੇ ਘਰ ਦੀ ਗਾਂ ਦੀ ਹੈ।
ਮੁੱਲ ਕੀ ਹੈ ਇਹਦਾ?
ਮੁੱਲ ਜੀ ਇਹਦਾ 7500 ਰੁਪਏ।
7500 ਰੁਪਏ, ਮਾਣ ਤਾਨ ਹੋ ਜੂ?
ਹਾਂਜੀ ਹਾਂਜੀ।
ਠੀਕ ਹੈ, 7500 ਰੁਪਏ ਮੁੱਲ ਆ, ਮਾਣ ਤਾਨ ਜ਼ਰੂਰ ਹੋ ਜੂ। ਨਗ ਬਾਈ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ 'ਚ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।